ਜਿਹੜੇ ਵੀਰ ਡਰਿੰਕ ਕਰਦੇ ਆ ਤੇ ਡਰਿੰਕ ਤੋਂ ਬਾਅਦ ਖਰਾਬ ਹੁੰਦੇ, ਉਹਨਾਂ ਵਾਸਤੇ ਹੈ ਇਹ। ਥੋੜਾ ਪੜ੍ਹ ਲਓ, relieves unpleasant after effect of alcohol. Party Smart ਨਾਮ ਹੈ ਹਿਮਾਲਿਆ ਕੰਪਨੀ ਦਾ। ਜਿਹੜੇ ਵੀ ਪੀਣ ਤੋਂ ਬਾਅਦ ਜ਼ਿਆਦਾ ਖਰਾਬ ਹੁੰਦੇ, ਉਹਨਾਂ ਨੂੰ ਪਤਾ, ਜਾਂ ਤੁਹਾਨੂੰ ਕੋਈ ਪਾਰਟੀ ਆ ਗਈ ਜਾਂ ਕੋਈ ਵਿਆਹ ਆ ਗਿਆ, ਤੁਹਾਨੂੰ ਪਤਾ ਖਰਾਬ ਹੋਣਾ ਹੀ ਹੋਣਾ। ਤੁਸੀਂ ਸਮਝ ਰਹੇ ਹੋ ਮੈਂ ਕੀ ਗੱਲ ਕਰ ਰਿਹਾ। ਇਹ ਉਸ ਵਾਸਤੇ ਆਯੁਰਵੈਦਿਕ ਹੈ। ਇਹਨੇ ਤੁਹਾਨੂੰ ਕੋਈ ਹੈਂਗਓਵਰ ਨਹੀਂ ਹੋਣ ਦੇਣਾ, ਕੋਈ ਤੁਹਾਡਾ ਸਿਰ ਨਹੀਂ ਦੁਖਣਾ, ਕੋਈ ਚੱਕਰ ਨਹੀਂ ਆਉਣੇ, ਕੁਝ ਵੀ ਨਹੀਂ ਹੋਣਾ ਤੁਹਾਨੂੰ। ਬਹੁਤ ਵਧੀਆ, ਤੁਸੀਂ ਦੇਖ ਸਕਦੇ ਹੋ, ਆਯੁਰਵੈਦਿਕ ਚੀਜ਼ ਹੈ ਇਹ। ਤੁਸੀਂ ਡਰਿੰਕ ਤੋਂ ਪਹਿਲਾਂ ਹੀ ਲੈਣਾ, ਘੰਟੇ ਪਹਿਲਾਂ ਲੈ ਲਓ ਆਪਦਾ, ਜੋ ਮਰਜ਼ੀ ਹੋਵੇ, ਤੁਹਾਨੂੰ ਇਹਨੇ ਕੋਈ ਇਫੈਕਟ ਨਹੀਂ ਤੁਹਾਡੇ ਦਿਮਾਗ ਤੇ ਪੈਣ ਦੇਣੇ ਵੀ ਜਿੰਦੇ ਕਾਰਨ ਤੁਹਾਨੂੰ ਸ਼ਰਮਿੰਦਾ ਮਹਿਸੂਸ ਹੋਣਾ ਪਵੇ ਸਵੇਰੇ, ਤੇ ਨਾ ਸਵੇਰੇ ਤੁਹਾਨੂੰ ਹੈਂਗਓਵਰ ਆਉਣ। ਜੇ ਤੁਸੀਂ ਪਹਿਲਾਂ ਨਹੀਂ ਵੀ ਲੈ ਪਾਏ, ਲੈਣਾ ਇਹ ਪਹਿਲਾਂ ਹੀ ਹੁੰਦਾ ਵੈਸੇ, ਪਰ ਜੇ ਤੁਸੀਂ ਨਹੀਂ ਵੀ ਲੈ ਪਾਏ, ਤੁਹਾਨੂੰ ਹੈਂਗਓਵਰ ਹੋ ਗਿਆ, ਤੁਸੀਂ ਖਰਾਬ ਹੋ ਰਹੇ ਹੋ, ਤੁਸੀਂ ਬਾਅਦ ਚ ਵੀ ਇਹਨੂੰ ਲੈ ਸਕਦੇ ਹੋ, ਇਹਨੇ ਫੇਰ ਤੁਹਾਨੂੰ ਸੈੱਟ ਕਰ ਦੇਣਾ। ਤੇ ਵੀਡੀਓ ਸ਼ੇਅਰ ਕਰ ਦਿਓ, ਇਹੋ ਜਿਹੀ ਚੀਜ਼ਾਂ ਲੋਕੀ ਲੱਭਦੇ ਆ। ਤੁਹਾਡੇ ਇੱਕ ਸ਼ੇਅਰ ਨਾਲ ਲੋੜਵੰਦਾਂ ਤੱਕ ਪਹੁੰਚ ਜਾਂਦੀ ਹੈ। ਇਹ ਤਾਂ ਪੁੰਨ ਵਾਲਾ ਕੰਮ ਆ, ਬਹੁਤ ਘੈਂਟ ਚੀਜ਼ ਹੈ ਇਹ। ਜਿਹੜੇ ਵੀਰ ਡਰਿੰਕ ਕਰਦੇ ਆ ਤੇ ਡਰਿੰਕ ਤੋਂ ਬਾਅਦ ਖਰਾਬ ਹੁੰਦੇ, ਉਹਨਾਂ ਵਾਸਤੇ ਹੈ।